ਤੇ ਮੰਗਿਆ ਤੁਸੀਂ ਪਾਣੀ ਸੀਗਾ, ਮੰਗਿਆ ਤੁਸੀਂ ਪਾਣੀ ਸੀ, ਪਰ ਪਾਣੀ ਦੀ ਲਿਮਟ ਨਹੀਂ ਮੰਗੀ ਵੀ ਸਾਨੂੰ ਪੀਣ ਜੋਗਾ ਦੇ, ਸਾਨੂੰ ਪੀਣ ਜੋਗਾ ਦੇ। ਮੰਗਣ ਵਿੱਚ ਫਰਕ ਪੈ ਗਿਆ। ਇਤਿਹਾਸਕ ਗੱਲ ਕਹਿੰਦਾ ਕਿ ਰਾਵਣ ਦਾ ਭਰਾ ਮੇਘਨਾਥ, ਉਹਨੇ ਭਗਤੀ ਕੀਤੀ ਤੇ ਜਦੋਂ ਰੱਬ ਤੋਂ ਮੰਗਣ ਲੱਗਾ ਨਾ, ਤੇ ਕਹਿਣਾ ਸੀ ਮੈਂ ਛੇ ਮਹੀਨੇ ਜਾਗਦਾ ਰਵਾਂ, ਤੇ ਮੰਗਣ ਲੱਗੇ ਕੋਲੋਂ ਪਤਾ ਕੀ ਮੰਗਿਆ ਗਿਆ? ਵੀ ਮੈਂ ਛੇ ਮਹੀਨੇ ਸੁੱਤਾ ਰਵਾਂ ਤੇ ਇੱਕ ਦਿਨ ਜਾਗਾਂ। ਉਲਟੋ ਮੰਗਿਆ ਗਿਆ। ਪਾਣੀ ਸਾਡਾ ਜੀਵਨ ਆ, ਪਾਣੀ ਸਾਨੂੰ ਮੰਗਣਾ ਚਾਹੀਦਾ ਸੀ, ਮੰਗ ਲੈਣਾ ਕੋਈ ਨੁਕਸਾਨ ਨਹੀਂ, ਪਰ ਉਹਨਾਂ ਦੇ ਹੀ ਪਾਤਸ਼ਾਹ ਜਿੰਨੀ ਜ਼ਰੂਰਤ ਆ। ਧਨ ਦੌਲਤ ਵੀ ਇਸੇ ਤਰ੍ਹਾਂ ਹੀ ਆ। ਜੇ ਜ਼ਿਆਦਾ ਸਾਡੇ ਕੋਲ ਆ ਗਿਆ ਤੇ ਉੱਦਾਂ ਟੁੱਟ ਜਾਵਾਂਗੇ ਮਾਲਕ ਨਾਲੋਂ, ਗੁਰੂ ਨਾਲੋਂ। ਨਾ ਮਿਲਿਆ ਤੇ ਰੋਂਦੇ ਰਵਾਂਗੇ। ਸ਼ਾਇਦ ਕੋਈ ਵਿਰਲਾ ਰੱਬ ਦਾ ਪਿਆਰਾ ਹੋਊਗਾ ਜਿਹੜਾ ਕਹੂਗਾ ਵੀ ਮੈਨੂੰ ਲੋੜ ਮੁਤਾਬਕ ਦੇਈ ਜਾ, ਅਰ ਦੇਈ ਜਾਂਦਾ। ਮੁੱਕਦੀ ਗੱਲ ਕਿ ਸਾਨੂੰ ਮੰਗਣਾ ਵੀ ਨਹੀਂ ਆਉਂਦਾ। ਮੰਗਣਾ ਵੀ ਗੁਰੂ ਤੋਂ ਬੜੇ ਅਕਲ ਦੇ ਨਾਲ ਮੰਗਣਾ ਪੈਂਦਾ ਹੈ। ਜੇ ਗੁਰੂ ਦੀ ਸੰਗਤ ਕਰੇ ਤਾਂ ਗੁਰੂ ਤੋਂ ਮੰਗਣਾ ਆ ਜਾਂਦਾ ਹੈ। ਮੰਗਣ ਮੈਂ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਕਹਿੰਦੇ ਮੰਗਣਾ ਵਿੱਚੋਂ, ਮੰਗਣ ਵਿੱਚੋਂ ਕਿਹੜੀ ਚੀਜ਼ ਮੰਗਣ ਮੰਗਣੀ ਚਾਹੀਦੀ ਹੈ? ਪਾਤਸ਼ਾਹ ਕਹਿੰਦੇ ਹੋਰ ਤਾਂ ਉਹਨੇ ਤੈਨੂੰ ਲੋੜ ਮੁਤਾਬਕ ਦੇ ਦੇਣੀਆਂ ਸਾਰੀਆਂ ਚੀਜ਼ਾਂ, ਜੇ ਮੰਗਣ ਲੱਗਾ ਤੇਰੇ ਕੋਲ, ਮੰਗਣ ਮੈਂ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਜੇ ਮੰਗਣਾ ਚਾਹੁੰਦਾ ਏ ਤੇ ਗੁਰੂ ਤੋਂ ਹਰੀ ਦਾ ਜਸ ਮੰਗ ਲਾ। ਨੀਕਾ ਪਉ ਭਾਵ ਇਹ ਗੁਰੂ ਦਾ ਹਰ ਜਸ ਬਹੁਤ ਚੰਗਾ ਏ। ਇਹ ਕੀ ਕਰਦਾ ਏ? ਚਿੰਤਾ ਸਗਲ ਮਿਟਾਈ, ਸਾਰੀ ਚਿੰਤਾ ਦਾ ਨਾਸ਼ ਕਰਨ ਵਾਲਾ ਹੈ। ਤੇ ਪਾਤਸ਼ਾਹ ਨੇ ਵੈਸੇ ਤੇ ਮੰਗਣ ਮੰਗ ਮੰਗਤਾ ਨੂੰ ਮਾੜਾ ਕਿਹਾ ਹੈ, ਮੰਗਤੇ ਨੂੰ ਮਾੜਾ ਕਿਹਾ ਹੈ।
ਪਾਤਸ਼ਾਹ ਕਹਿੰਦੇ, ਔਰ ਵਿਦਵਾਨਾਂ ਨੇ ਵੀ ਇਹ ਗੱਲ ਕਹੀ, ਗੁਰੂ ਨੇ ਤਾਂ ਕਹੀ, ਪੀਰਾਂ ਨੇ, ਭਗਤਾਂ ਨੇ ਤਾਂ ਗੱਲ ਕਹੀ, ਪਰ ਗੁਰੂਆਂ ਨੇ ਵੀ ਇਹ ਗੱਲ ਕਹੀ ਬਈ ਮੰਗਣ ਵਾਲਾ ਜਿਹੜਾ ਉਹ ਇੱਕ ਕਿਸਮ ਦਾ ਮੁਰਦਾ ਹੈ, ਮੁਰਦਾ। ਮੰਗਦਾ ਕੌਣ ਹੁੰਦਾ ਹੈ? ਮੰਗਦਾ ਆਲਸੀ ਬੰਦਾ, ਜਿਹੜਾ ਕੁਝ ਮਿਹਨਤ ਕਰ ਨਹੀਂ ਸਕਦਾ। ਪਾਤਸ਼ਾਹ ਕਹਿੰਦੇ ਇਹੋ ਜਿਹੀ ਮਿਹਨਤ ਕਰ, ਘਾਲ ਖਾਏ ਕਿਸੇ ਹੱਥੋਂ ਦੇ, ਇਹੋ ਜਿਹੀ ਮਿਹਨਤ ਕਰ, ਆਪ ਖਾ, ਪਰਿਵਾਰ ਨੂੰ ਖਵਾ, ਉਹਦੇ ਵਿੱਚੋਂ ਦਸਵੰਧ ਕੱਢ ਕੇ ਭੁੱਖੇ ਨੂੰ ਹੋਰ ਦੇ। ਇਸ ਵਾਸਤੇ ਗੁਰੂ ਪਿਆਰੇ ਸਾਨੂੰ ਮੰਗਣਾ ਵੀ ਸਿਖਾਉਂਦਾ ਏ, ਨਿਰਭਉ ਵੀ ਕਰ ਦਿੰਦਾ ਏ, ਹਰ ਦੇ ਹਰੀ ਦਾ ਜਸ ਵੀ ਸਾਡੀ ਝੋਲੀ ਪਾ ਦਿੰਦਾ ਏ। ਆਪਾਂ ਕੱਲ੍ਹ ਵਿਚਾਰ ਜਿੱਥੇ ਸਮਾਪਤ ਕੀਤੀ ਸੀ, ਭਾਈ ਨੰਦ ਲਾਲ ਜੀ ਮੰਗਣ ਗਿਆ ਗੁਰੂ ਦੇ ਕੋਲੋਂ, ਪਾਤਸ਼ਾਹ ਜੀ ਤਲਵਾਰ ਦੇ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਵਾਂ। ਪਾਤਸ਼ਾਹ ਬੜੇ ਪਿਆਰ ਦੇ ਨਾਲ, ਕਿਉਂਕਿ ਜਾਣੀ ਜਾਣ ਸੀ ਨਾ ਵੀ ਮੌਤ ਤੋਂ ਡਰ ਕੇ ਭੱਜ ਕੇ ਆਇਆ ਹੈ, ਹੁਣ ਮੌਤ ਵਿੱਚ ਜਾਂਦਾ ਹੈ। ਪਾਤਸ਼ਾਹ ਕਹਿੰਦੇ ਨਹੀਂ, ਤੂੰ ਨਹੀਂ ਜਾਣਾ। ਕਿਉਂ ਪਾਤਸ਼ਾਹ? ਇੰਨੇ ਲੋਕ ਜਾ ਰਹੇ, ਮੈਨੂੰ ਕੀ ਹੈ, ਮੈਂ ਵੀ ਉਸ, ਉਸ ਦਾ ਹਿੱਸੇਦਾਰ ਬਣ ਜਾਊਂਗਾ, ਸ਼ਹੀਦੀ ਦਾ ਹਿੱਸੇਦਾਰ ਬਣ ਜਾਊਂਗਾ। ਕਹਿਣ ਲੱਗੇ ਨਹੀਂ, ਤੂੰ ਕਲਮ ਦਾ ਕੰਮ ਕਰ, ਸਾਰੀ ਉਮਰ ਕਲਮ ਦਾ ਕੰਮ ਕਰ ਤੂੰ, ਤੇਰੀ ਕਲਮ ਦੇ ਵਿੱਚ ਏਡੀ ਵੱਡੀ ਤਾਕਤ ਆ, ਤੂੰ ਇਹੋ ਜਿਹੇ ਲੱਖਾਂ ਸੂਰਮੇ ਤਿਆਰ ਕਰ ਸਕਦਾ ਹੈ, ਇਹ ਲੱਖਾਂ ਸੂਰਮੇ ਤੇਰੇ ਵਰਗਾ ਇੱਕ ਵੀ ਨਹੀਂ ਤਿਆਰ ਕਰ ਸਕਦੇ, ਇਸ ਕਰਕੇ ਤੈਨੂੰ ਨਹੀਂ ਜਾਣ ਦੇਣਾ। ਮੰਗਿਆ ਕੁਝ ਗੁਰੂ ਤੋਂ, ਹੋ ਸਕਦਾ ਉਹ ਸਾਡੇ ਅਨੁਕੂਲ ਨਾ ਹੋਵੇ। ਗੁਰੂ ਨੇ ਇਹੋ ਜਿਹੇ ਬਖਸ਼ਿਸ਼ ਕਰਤੇ ਸਾਡੀ ਝੋਲੀ 'ਚ ਪਾਤੀ ਕਿ ਉਹ ਅੱਜ ਤੱਕ ਯਾਦ ਹੈ ਤੇ ਰਹਿੰਦੀ ਦੁਨੀਆ ਤੱਕ ਯਾਦ ਰਹੂ। ਅੱਜ ਤੱਕ ਯਾਦ ਭਾਈ ਨੰਦ ਲਾਲ, ਔਰ ਰਹਿੰਦੀ ਦੁਨੀਆ ਤੱਕ ਯਾਦ ਰਹੂ। ਜਿੰਨਾ ਚਿਰ ਗੁਰੂਆਂ ਦਾ ਜਸ ਰਹੂਗਾ, ਓਨਾ ਚਿਰ ਭਾਈ ਨੰਦ ਲਾਲ ਦਾ ਵੀ ਨਾਲ ਜਸ ਰਹੂਗਾ।
ਹੁਣ ਸਿਫਤ ਕਿਹੋ ਜਿਹੀ ਕਰਦਾ ਗੁਰੂ ਦੀ? ਸਤਿਗੁਰੂ ਇਸ਼ਨਾਨ ਕਰਕੇ ਬੈਠੇ ਮੰਜੇ ਦੇ ਉੱਤੇ। ਸਿੱਖੀ ਬੋਲੀ ਵਿੱਚ ਜਦੋਂ ਬੰਦਾ ਕੇਸੀ ਇਸ਼ਨਾਨ ਕਰਦਾ ਤੇ ਵਾਲ ਖਿਲਾਰ ਕੇ ਬੈਠਦਾ ਨਾ, ਉਹਨੂੰ ਸੁਕਾਉਣਾ ਨਹੀਂ ਕਹਿੰਦੇ, ਵਾਲ ਸੁਕਾਉਣੇ ਏਦਾਂ ਨਹੀਂ ਕਹਿੰਦੇ। ਸਿੱਖੀ ਬੋਲੀ ਵਿੱਚ ਵਾਲ ਹਰੇ ਕਰਦੇ ਆ, ਵਾਲਾਂ ਨੂੰ ਹਵਾ ਲਵਾਉਂਦੇ ਆ, ਹਰੇ ਕਰਦੇ ਆ। ਭਾਵ ਤਾਂ ਉਹੀ ਹੁੰਦਾ ਹੈ, ਸੁਕਾਉਣਾ ਹੀ, ਪਾਣੀ ਸੁੱਕ ਜਾਵੇ ਵਿੱਚੋਂ, ਬਦਬੂ ਨਾ ਆਵੇ, ਕੋਈ ਗਿੱਲਿਆਂ ਕਰਕੇ ਕੋਈ ਜੀਵ ਪੈਦਾ ਨਾ ਹੋਣ, ਮਤਲਬ ਇੰਨਾ ਹੀ ਹੁੰਦਾ ਨਾ। ਤੇ ਪਾਤਸ਼ਾਹ ਜੀ ਵਾਲ ਪਿੱਛੇ ਨੂੰ ਸੁੱਟ ਕੇ ਤੇ ਮੰਜੇ ਤੇ ਬੈਠੇ। ਭਾਈ ਨੰਦ ਲਾਲ ਚਲੇ ਗਏ ਉੱਥੇ। ਵਾਲਾਂ ਵੱਲ ਜਿਉਂ ਦੇਖਣ ਲੱਗਾ, ਦੇਖੀ ਗਿਆ ਵਾਲਾਂ ਵੱਲ। ਅਖੀਰ ਸਤਿਗੁਰਾਂ ਨੇ ਪੁੱਛਿਆ, ਨੰਦ ਲਾਲ ਅੱਜ ਕੀ ਹੈਰਾਨੀ ਹੋ ਗਈ, ਅੱਜ ਬੋਲ ਨਹੀਂ ਰਿਹਾ ਕੁਝ ਤੂੰ, ਅੱਜ ਟਿਕ ਟਿਕ ਕਰਕੇ ਦੇਖੀ ਜਾ ਰਿਹਾ ਹੈ, ਇੱਕ ਟੱਕ ਲਗਾਤਾਰ ਦੇਖੀ ਜਾ ਰਿਹਾ ਹੈ, ਬੋਲ ਨਹੀਂ ਰਿਹਾ ਕੁਝ। ਪਾਤਸ਼ਾਹ ਕਹਿੰਦੇ ਬੋਲਾਂ ਕੀ? ਨੰਦ ਲਾਲ ਕਹਿਣ ਲੱਗਾ ਬੋਲਾਂ ਕੀ ਜੀ, ਬੋਲਣ ਜੋਗਾ ਮੈਂ ਰਿਹਾ ਹੀ ਨਹੀਂ ਹੁਣ। ਪੁੱਛਿਆ ਕਿਉਂ? ਕਹਿੰਦੇ ਤੁਹਾਡਾ ਇੱਕ ਇੱਕ ਵਾਲ ਇੰਨਾ ਸੋਹਣਾ ਲੱਗਦਾ ਏ, ਔਰ ਇੱਕ ਵਾਲ ਦੇ ਵਿੱਚੋਂ ਕਈ ਖੰਡ ਬ੍ਰਹਿਮੰਡ ਦਿਸਦੇ ਆ। ਇੱਕ ਵਾਲ ਵਿੱਚੋਂ। ਹੁਣ ਕਿੰਨੇ ਵਾਲ ਆ, ਕਿੰਨੇ ਵਾਲ ਨੇ ਸਿਰ ਦੇ, ਕਿੰਨੇ ਵਾਲ ਹੁੰਦੇ ਆ? ਤੇ ਨੰਦ ਲਾਲ ਕਹਿੰਦਾ ਇੱਕ ਵਾਲ ਦੇ ਵਿੱਚੋਂ ਖੰਡ ਬ੍ਰਹਿਮੰਡ ਕਈ ਦਿਸਦੇ ਆ। ਆਪਾਂ ਜਦੋਂ ਕਥਾ ਸ਼ੁਰੂ ਕਰਦੇ ਆ ਉਦੋਂ ਆਪਾਂ ਇੱਕ ਗੱਲ ਕਹਿੰਦੇ ਆ ਰੋਜ਼ਾਨਾ ਹੀ ਵੀ ਆਓ ਗੁਰੂ ਪਿਆਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੰਡਾਂ ਬ੍ਰਹਿਮੰਡਾਂ ਦੇ ਮਾਲਕ। ਅਸੀਂ ਤਾਂ ਕਹਿ ਕੇ ਸਾਰਤ ਨੇ ਖੰਡਾਂ ਬ੍ਰਹਿਮੰਡਾਂ ਦੇ ਮਾਲਕ, ਇਹ ਨਹੀਂ ਯਤਨ ਕੀਤਾ ਵੀ ਕਿਹੜੇ ਖੰਡਾਂ ਬ੍ਰਹਿਮੰਡਾਂ ਦੇ ਮਾਲਕ ਆ, ਹੈਗੇ ਵੀ ਆ ਕਿ ਨਹੀਂ ਹੈਗੇ, ਕਿ ਸੁੱਕੀ ਵਡੈਤਰੀ ਕਰੀ ਜਾ ਰਹੇ।
ਨਹੀਂ, ਸੁੱਕੀ ਵਡਿਆਈ ਨਹੀਂ। ਇਹ ਰਵਾਇਤ ਭਾਈ ਨੰਦ ਲਾਲ ਜੀ ਨੇ ਗੱਲ ਕਹੀ, ਉਹਨੂੰ ਦਿਸੇ। ਅਸੀਂ ਤੇ ਨੰਦ ਲਾਲ ਦੀਆਂ ਗੱਲਾਂ ਕਰਨ ਵਾਸਤੇ ਕਰ ਸਕਦੇ ਹਾਂ, ਉਦਾਂ ਦਾ ਬਣਨਾ ਬਹੁਤ ਔਖਾ, ਉਦਾਂ ਦਾ ਬਣਨਾ ਬਹੁਤ ਔਖਾ। ਇੰਨਾ ਗੁਰੂ ਨੂੰ ਆਪਣਾ ਆਪ ਭੇਟ ਕਰ ਦੇਣਾ, ਗੁਰੂ ਦੇ ਉੱਪਰੋਂ ਵਾਰ ਦੇਣਾ ਆਪਣੇ ਆਪ ਨੂੰ, ਗੁਰੂ ਨੂੰ ਤਨ ਮਨ ਦੇ ਵਿੱਚ ਵਸਾ ਲੈਣਾ, ਏਡਾ ਵੱਡਾ ਭਰੋਸਾ ਕਰ ਲੈਣਾ ਗੁਰੂ ਤੇ, ਛੋਟੀ ਜਿਹੀ ਗੱਲ ਨਹੀਂ ਹੁੰਦੀ।